ਜੀ ਸਾਰਿਆਂ ਤੋਂ। ਅੱਜ ਤੁਹਾਨੂੰ ਭਾਈ ਰਣਧੀਰ ਸਿੰਘ ਨਗਰ J ਬਲਾਕ ਦੀ ਮੰਡੀ ਦਿਖਾਉਂਦੇ ਆ। ਆਹ ਦੇਖੋ ਲੱਗੀ ਆ ਭਿੰਡੀ। ਹਾਂਜੀ, ਭਿੰਡੀ ਕੀ ਰੇਟ ਲਾਈ ਆ ਜੀ? ਚਾਲੀ ਰੁਪਏ ਕਿਲੋ ਭਿੰਡੀ, ਚਾਲੀ ਰੁਪਏ ਕਿਲੋ ਤਾਜ਼ੀ ਭਿੰਡੀ ਹੈ ਜੀ। ਇੱਧਰ ਹੈਗੀਆਂ ਨੇ ਤੋਰੀਆਂ। ਆ ਤੋਰੀਆਂ ਕਿੱਦਾਂ ਲਾਈਆਂ ਨੇ?
ਤੋਰੀ ਚਾਲੀ ਰੁਪਏ।
ਤੋਰੀ ਦਾ ਰੇਟ ਚਾਲੀ। ਤੇ ਆਹ ਪੇਠਾ? ਪੇਠਾ ਤੀਹ। ਤੇ ਆਹ ਖਰਬੂਜਾ?
ਚਾਲੀ ਰੁਪਏ ਕਿਲੋ, ਸੌ ਰੁਪਏ ਤਿੰਨ ਕਿਲੋ।
ਚਾਲੀ ਰੁਪਏ ਕਿਲੋ, ਸੌ ਦਾ ਤਿੰਨ ਕਿਲੋ।
ਆਧਾ ਕਿਲੋ ਪਹਿਲੇ ਕਰਦੇ ਆ ਉਹਨਾਂ ਦਾ, ਬਹੁਤ ਦੇਰ ਸੇ ਖੜੇ।
ਹਰੀ ਮਿਰਚ ਕਿੱਦਾਂ, ਹਰੀ ਮਿਰਚ?
ਪਾਈਆ ਵੀਹ, ਆਧਾ ਕਿਲੋ ਤੀਹ।
ਪਾਈਆ ਵੀਹ, ਅੱਧਾ ਕਿਲੋ ਤੀਹ। ਕਿਲੋ ਕਿੰਨੇ ਦੀ ਲਾਏਗਾ ਕਿਲੋ?
ਸੱਠ ਰੁਪਏ।
ਵਧੀਆ ਕੌੜੀ ਆ ਮਿਰਚ। ਤੇ ਭਿੰਡੀ?
ਭਿੰਡੀ ਚਾਲੀ ਰੁਪਏ।
ਭਿੰਡੀ ਚਾਲੀ। ਤੇ ਖੀਰਾ?
ਖੀਰਾ ਤੀਹ ਰੁਪਏ ਕਿਲੋ, ਪੰਜਾਹ ਦਾ ਦੋ ਕਿਲੋ।
ਖੀਰਾ ਤੀਹ ਰੁਪਏ ਕਿਲੋ। ਉਹ ਕੀ ਆ?
ਕਟਹਿਰ ਹੈ, ਕਟਹਿਰ।
ਕਟਾਰ ਕਿੱਦਾਂ?
ਅੱਧਾ ਕਿਲੋ ਤੀਹ, ਕਿਲੋ ਪੰਜਾਹ।
ਅੱਧਾ ਕਿਲੋ ਤੀਹ, ਕਿਲੋ ਪੰਜਾਹ। ਇਹ ਹੈਗੀ ਹੈ ਜੀ ਕਟਾਰ। ਇਹ ਹੈਗਾ ਜੀ ਕਰੇਲੇ। ਹਾਂਜੀ, ਕਰੇਲੇ ਕੈਸੇ ਆ?
ਪਹਿਲਾ ਤੀਹ ਕਾ ਆਧਾ ਕਿਲੋ।
ਤੀਸ ਦਾ ਅੱਧਾ ਕਿਲੋ। ਤੇ ਬੈਂਗਣੀ?
ਬੈਂਗਣੀ ਤੀਹ ਕਾ ਆਧਾ ਕਿਲੋ।
ਤੀਹ ਰੁਪਏ ਦੇ ਅੱਧਾ ਕਿਲੋ। ਤੇ ਕਿਲੋ ਕਿਲੋ ਦੇ ਤੇ ਅੱਧਾ ਕਿਲੋ ਦੇ ਰੇਟਾਂ 'ਚ ਫਰਕ ਆ ਕੋਈ?
ਕਿਲੋ ਪੰਜਾਹ ਦੇ ਦਿਓ।
ਇਹ ਵੀ ਪੰਜਾਹ, ਉਹ ਵੀ ਪੰਜਾਹ ਹੈ। ਤੇ ਆਹ ਘੀਆ?
ਘੀਆ ਚਾਲੀ।
ਚਾਲੀ ਰੁਪਏ ਕਿਲੋ। ਤੇ ਗੋਭੀ? ਗੋਭੀ ਸੱਠ ਰੁਪਏ ਦੀ ਕਿਲੋ। ਤੇ ਅਰਬੀ?
ਅਰਬੀ ਅੱਧਾ ਕਿਲੋ ਚਾਲੀ।
ਅੱਧਾ ਕਿਲੋ ਚਾਲੀ ਦੀ, ਅੱਧਾ ਕਿਲੋ ਚਾਲੀ ਦੀ। ਤੇ ਸ਼ਿਮਲਾ ਮਿਰਚ?
ਇਹ ਦਾ ਪਈਆ ਤੀਹ ਦਾ ਕਿਲੋ।
ਹੈਂ?
ਵੀਹ ਕੇ ਪਈਆ, ਤੀਹ ਦਾ ਕਿਲੋ।
ਵੀਹ ਦੀ ਪਾਈਆ,
ਇਹਦਾ ਆਧਾ ਕਿਲੋ।
ਵੀਹ ਦੀ ਪਾਈਆ, ਤੀਹ ਦੀ ਅੱਧਾ ਕਿਲੋ। ਇਹ ਹੈ ਜੀ ਸ਼ਿਮਲਾ ਮਿਰਚ, ਵਧੀਆ। ਪਿਆਜ਼ ਦਾ ਭਾਅ ਹੈਗਾ। ਪਿਆਜ਼, ਪਿਆਜ਼ ਕਿਹੜਾ ਬਾਈ ਇਹ? ਨਸਕ ਵਾਲਾ?
ਹਾਂਜੀ ਹਾਂਜੀ ਨਾ।
ਕੀ ਭਾਅ ਲਾਇਆ?
ਕਿਲੋ ਸੌ।
ਸੌ ਦਾ ਚਾਰ ਕਿਲੋ।
ਹਾਂਜੀ।
ਜ਼ਿਆਦਾ ਵੱਡੇ ਨਾ ਪਾ।
ਇਕੱਠਾ ਦੱਸ, ਬੱਟੇ ਦਾ ਕੀ ਰੇਟ ਆ?
ਇੱਕ ਸੌ ਵੀਹ ਦੇ ਦਿਓ।
ਹੈ?
ਇੱਕ ਸੌ ਵੀਹ ਦੇ ਦਿਓ।
ਬੱਟਾ ਜਾਣੀ ਪੰਜ ਕਿਲੋ ਇੱਕ ਸੌ ਵੀਹ ਦਾ ਹੈ। ਤੇ ਆਲੂ?
ਆਲੂ ਪੰਜ ਕਿਲੋ ਸੌ।
ਆਲੂ ਪੰਜ ਕਿਲੋ ਸੌ ਦਾ।
ਹਾਂਜੀ, ਡਾਇਮੰਡ ਆਲੂ ਵਧੀਆ।
ਡਾਇਮੰਡ ਆਲੂ ਪੰਜ ਕਿਲੋ ਸੌ ਦਾ। ਤੇ ਇੱਧਰ ਹੈਗਾ ਜੀ ਅਦਰਕ ਤੇ ਨਿੰਬੂ, ਹਨਾ? ਅਦਰਕ ਕੈਸੇ ਲਾਇਆ ਛੋਟੇ?
ਅੰਕਲ, ਵੀਹ ਦਾ ਆਲੂ ਕੈਸੇ ਲਗਾ ਦਿਆ?
ਕਿਲੋ ਦਾ ਰੇਟ ਦੱਸ।
ਕਿਲੋ ਪਾ ਲਓ ਸੌ।
ਸੌ ਰੁਪਏ ਕਿਲੋ ਜੀ ਆ ਅਦਰਕ ਹੈ।